ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਤਾਜੀ ਗਾਂ ਸੂਈ ਵੀ, ਜੇਰ ਸਾਹਮਣੇ, ਬੱਚਾ ਸਾਹਮਣੇ, ਗੱਬਣ ਵੈੜ ਦੇ ਤਾਜੀ ਝੋਟੀ ਸੂਈ ਵੀ ਮੀਣੀ, ਮਗਰ ਦੇਖੋ ਬੱਚਾ ਬੈਠਾ ਹੈਗਾ। ਤਿੰਨ ਨਗ ਵਿਕਾਊ ਆ। ਰੇਟ ਡਿਟੇਲ ਆਪਾਂ ਬਾਈ ਜੀ ਤੋਂ ਪੁੱਛਦੇ ਆਓਗੇ ਕਰੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਸੁਖਚੈਨ ਆ, ਪਿੰਡ ਗਹਿਲ,
ਜ਼ਿਲ੍ਹਾ ਬਰਨਾਲਾ ਆ ਗਿਆ।
ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
9417410600।
931 94174 10600।
94। 10600।
ਅੱਜ ਤਿੰਨ ਨਗ ਵਿਕਰੀ ਲੈ ਕੇ ਮੀਨੀ ਝੋਟੀ ਆਪਣੇ ਕੋਲ ਹਨਾ?
ਹਾਂਜੀ।
ਪਹਿਲੇ ਨੰਬਰ ਜਿਹੜੀ ਬੈੜ ਆਪਾਂ ਤਾਜੀ ਸੂਈ ਦੇਖੀ ਇਹਨੇ, ਜੇਰ ਦਿਖਾ ਦਈਏ ਪਹਿਲਾਂ ਤਾਂ।
ਆ ਬਈ।
ਜੇਰ ਬੱਠਾ ਚਾ ਕਿਆ ਮਿੰਟ ਹੋ ਗਏ ਬਈ ਨੂੰ?
ਇਹਨੂੰ ਘੰਟਾ ਸਾਰਾ ਹੋ ਗਿਆ ਜੀ।
ਬੱਚਾ ਕੀ ਦੇਦਾ?
ਬੱਚਾ ਜੀ।
ਠੀਕ ਹੈ, ਤੇ ਸੂਆ ਕਿਹੜਾ ਸੂਈ ਆ?
ਇਹ ਦੂਜੇ ਆ ਜੀ।
ਦੂਜਾ ਸੂਆ ਸੂਈ ਆ। ਧਾਰਾਂ ਚੋ ਕੇ ਦੇਖ ਲਿਆ, ਧਾਰਾਂ ਓਕੇ ਆ?
ਨਾ, ਧਾਰਾਂ ਮਾਰ ਕੇ ਦਿਖਾ ਦਾਂਗੇ।
ਠੀਕ ਹੈ, ਠੀਕ ਹੈ। ਅੰਦਾਜ਼ਾ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਪਰ ਇਹਦਾ 15-16 ਲੀਟਰ ਚੋਇਆ, ਇਹ ਘਰ ਦੀ ਵਹਿੜ ਆਪਣੀ।
ਠੀਕ ਹੈ, ਤੇ ਇਹ ਨਹੀਂ ਗੱਲ ਵੀ ਆਪਾਂ ਵਾਲਾ ਕਹਿੰਦਾ ਯਾਰ ਵੀ 20 ਦਿੱਤਾ ਜੀ, 22 ਦਿੱਤਾ।
ਨਾ, 15-16 ਪਰ ਚੋਇਆ, 21 ਦਾ ਦੇ ਦੂ, 20 ਦੇ ਲਗਭਗ।
ਸੋ ਵੀਰੋ ਗੱਲ ਬਾਕੀ ਦੇਖੋ ਯਾਰ, ਕਹਿੰਦੇ ਵੀ ਸਿਆਣੀ ਉਮਰ ਦੇ ਵਿੱਚ ਗੱਲ ਆਪਾਂ ਆਪੂ ਬੇਕਾਰ ਦੀ ਗੱਲ ਕਰਦੇ ਬੰਦਾ ਸੋਹਣਾ ਹੀ ਲੱਗਦਾ ਜਮਾਂ। ਠੀਕ ਆ, 16 ਕਿਲੋ ਚ ਹੋਇਆ ਵੀ ਅਗਲਾ ਆਪਦੀ ਸਮਝ ਨਾਲ ਮੰਨ ਕੇ ਲੈ ਜੇ।
ਹਾਂ।
ਚਾਹੇ ਇਹ 20 ਦੇ ਦੇ, ਚਾਹੇ 50 ਦੇ, ਚਾਹੇ 5 ਦੇ ਦੇ।
ਉਹਦਾ ਸੇਵਾ ਦਾ।
ਠੀਕ ਹੈ, ਤੇ ਮੁੱਲ ਪੈਸੇ ਕਿੰਨੇ ਲੈਣੇ ਇਹਦੇ?
ਮੁੱਲ ਇਹਦਾ ਹੈਗਾ 85,000, 80,000, ਹਾਂ ਨਾ ਹੀ ਆ।
ਮਾਨਤਾਨ ਕਰ ਦਾਂਗੇ ਵਿੱਚੋਂ।
ਹਾਂ।
ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਚੰਗੇ ਵਜਨ ਵਜੂਦ ਵਾਲੀ ਆ। ਸੋ ਤੋਰੇ ਵਗੈਰਾ ਵਾਲੇ ਪਾਸੇ ਪੂਰੀ ਓਕੇ ਆ ਜਮਾ, ਸਾਫ ਸੁਥਰੀ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਚੰਗਾ ਵਜਨ ਵਜੂਦ ਆ। ਬੱਚੇ ਦਾ ਕਰਕੇ ਬੈਠ ਦੌੜ ਜੇ ਥੋੜਾ ਜਿਹਾ। ਸੋ ਵੀਰੋ ਲੇਵਾ ਵਗੈਰਾ ਇੱਕ ਵਾਰ ਫੇਰ ਨੇੜ ਤੋਂ ਦੇਖ ਸਕਦੇ, ਬੰਨ੍ਹ ਬੱਚੇ ਦੇ ਬੰਨ੍ਹ, ਕੋਈ ਗੱਲ ਨਹੀਂ, ਤਾਂ ਬੱਚੇ ਨੂੰ ਦੌੜ ਜੇ ਗਈ। ਤੇ ਵਜਨ ਵਜੂਦ ਬੈਠ 'ਚ ਬਹੁਤ ਆ। ਤੇ ਧਾਰਾ ਧੁਰਾ ਮਾਰ ਕੇ ਦੇਖੇ ਬਾਪੂ, ਓਕੇ ਜਮਾ?
ਓਕੇ ਆ, ਛਰਲਾ ਭੂਰ ਦੀ ਸਮਾ ਦੀ ਗਾਰੰਟੀ ਆ।
ਠੀਕ ਹੈ, ਚੋਣ ਚਵਾ ਦੀ ਪੂਰੀ ਇੱਕ ਨੰਬਰ ਆ, ਕਿਸੇ ਪਾਸੇ ਹੱਥ ਧਰਾ ਨਹੀਂ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਹਨਾ।
ਹਾਂਜੀ।
ਸੋ ਉਸ ਗੱਲੋਂ ਬੇਫਿਕਰ ਹੋ ਵੀਰ, ਥੋੜਾ ਟਾਈਮ ਹੋਇਆ, ਘੰਟਾ ਹੋਇਆ ਕਹਿੰਦੇ ਚੋਈ ਨੂੰ ਸਾਰਾ ਹਜੇ। ਸੋ ਥਣ ਹਵਾਨਾ ਨੇੜ ਤੋਂ ਦੇਖ ਸਕਦੇ ਹੋ ਇੱਕ ਵਾਰੀ, ਸੋਹਣਾ ਸਾਫ ਸੁਥਰਾ, ਚਾਰੇ ਥਣ ਬਿਲਕੁਲ ਨਿਖੜਵੇਂ। ਤੇ 80,000 ਚੋਂ ਆਏ ਬੰਦੇ ਮਾਣ ਤਾਨ ਆਪਾਂ ਕਰ ਦਾਂਗੇ। ਤੇ ਅੱਗੇ 2 ਨੰਬਰ ਜਿਹੜੀ ਗੱਭਣ ਵਹਿੜ ਦੇਖ ਰਹੇ ਆ ਜੀ, ਇਹ ਕਿਹੜਾ ਸੂਆ ਸੂੰਦੀ ਆ?
ਇਹ ਪਹਿਲੇ ਜੀ।
ਅੱਛਾ, ਪਹਿਲੇ ਸੂਏ ਕਿਆ ਇੱਕ ਦਿਨ ਕੱਢਦੀ ਆ ਇਹ?
ਇਹ ਲੈ ਜੂ ਹਫਤਾ।
ਠੀਕ ਆ, ਹਫਤਾ ਕਿ ਲੈ ਜੂ। ਕੱਦ ਕੁੱਦ ਬਹੁਤ ਡਬਲ ਆ ਹਨਾ। ਤੋਰ ਦੇ ਬਾਹਰ ਨੂੰ ਇਹਨੂੰ। ਤੇ ਕਿੰਨਾ ਕੁ ਅੰਦਾਜ਼ਾ ਆਪਾਂ ਨੂੰ ਦੁੱਧ ਵਾਲੇ ਦੇ ਤੋਂ ਜੀ?
ਇਹ ਜੀ ਦੇ ਹੀ ਦਊ 15-16 ਲੀਟਰ ਤਾਂ ਆਰਾਮ ਨਾਲ ਹੀ ਦੇ ਦੂ।
ਠੀਕ ਆ, ਕ੍ਰਾਸ ਵਹਿੜੀ ਆ ਵੀ 16 17 ਵਾਲੀ ਤਾਂ ਹੈਗੀ ਆ ਜਮਾ।
ਹਾਂ, ਗਰਮੀ ਨਹੀਂ ਮੰਨਦੀ।
ਇਹਦਾ ਮੁੱਲ ਕੀ ਹੈ ਜੀ?
ਇਹਦਾ 65,000।
ਸੋ ਇਹਦਾ ਮੁੱਲ ਹੈਗਾ ਗੱਬਣ ਦਾ 65,000 ਰੁਪਿਆ। ਕੱਦ ਕਾਠ ਵੱਛੀ ਦਾ ਬਹੁਤ ਆ। ਸੋ ਸੋਹਣੀ ਸੁਨੱਖੀ ਰਾਜੀ ਸਮੀ ਬੜੀ ਕ੍ਰਾਸ ਅੰਗ ਦੇ ਵਿੱਚ ਆ ਗਈ। ਦੁੱਧ ਚਾਹੇ 15 ਦੇ ਵਿੱਚ ਜਾਂ 14 ਦੇ ਵਿੱਚ ਜਾਂ 16 ਦੇ ਵਿੱਚ, ਪਰ ਦੁੱਧ ਜਿਹੜਾ ਦੇਣਾ ਕਰਮ ਵਾਲੀ ਨੇ ਫੈਟ ਵਾਲਾ ਦੇਣਾ ਜਮਾ, ਨਜ਼ਾਰੇਦਾਰ ਵਾਲਾ। ਸੋ ਦੇਖੋ ਕੱਦ ਕਾਠ ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ ਜਮਾ। 65,000 ਚੋਂ ਮਾਣ ਤਾਨ ਮੌਕੇ ਤੇ ਹੋ। ਅੱਗੇ ਤੀਜੇ ਨੰਬਰ ਤੇ ਆਪਾਂ ਮੀਨੀ ਝੋਟੀ ਦੇਖੀ ਨਾ, ਢਾਈ ਸੂਈ, ਬੱਚਾ ਇਹਦਾ ਆ ਖੜਾ ਹਨਾ ਜੀ।
ਬੱਚਾ ਆ ਗਿਆ ਕੱਟਾ ਪਿੱਛੇ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ ਜੀ?
ਅੱਜ 8ਵਾਂ 9ਵਾਂ ਦਿਨ ਆ ਜੀ।
ਠੀਕ ਹੈ, ਸਿੰਗ ਹਿਲਦੇ ਆ।
ਹਾਂਜੀ।
ਸੂਆ ਕਿਹੜਾ ਸੂਈ ਆ?
ਤੇ ਦੂਜੇ ਆ ਜੀ।
ਅੱਛਾ, ਦੂਜਾ ਸੂਆ ਝੋਟੀ ਸੂਈ ਆ। ਸ਼ਾਮ ਦਾ ਟਾਈਮ ਆ ਤੇ ਲੇਵਾ ਫਿਰ ਬਣਦੀ ਬੁਣਦੀ ਬਹੁਤ ਆ ਤੁਹਾਨੂੰ।
ਹਾਂਜੀ ਹਾਂ।
ਚੋਣ ਚਵਾ ਕਿਵੇਂ ਜੀ ਇਹਦਾ?
ਇੱਕ ਨੰਬਰ ਆ।
ਦੁੱਧ ਕਿੰਨਾ ਚੋਣ ਵਾਲਾ ਹੁਣ?
ਉਹਦਾ ਇਸ ਵੇਲੇ ਤਾਂ ਇਹ 8 ਤੋਂ ਬਾਹਰ ਆ, 9 ਤੋਂ ਥੱਲੇ ਆ।
ਠੀਕ ਹੈ।
ਕਾੜ ਅੱਜ ਹੀ ਚੱਲਿਆ ਇਹਦਾ, ਹਲੇ ਪਾਇਆ ਕੁਛ ਨਹੀਂ।
ਠੀਕ ਠੀਕ ਹੈ, ਦੋਨਾਂ ਟਾਈਮਾਂ ਦਾ 9 ਕਿਲੋ ਦੁੱਧ ਆ, 4.5 ਕਿਲੋ ਪਰ ਟਾਈਮ ਦਾ।
ਹਾਂਜੀ। ਹਾਂਜੀ।
ਕਹਿਣ ਦਾ ਭਾਵ ਵੀ 10 ਤੋਂ ਬਾਹਰ ਲੰਘ ਜਾਊਗੀ।
ਵੱਧ ਦਊਗੀ ਆ ਤਾੜੀ ਹੁਣ ਚੱਲਿਆ, ਪਾਇਆ ਵੀ ਕੁਛ ਨਹੀਂ। ਆਹ ਦੇ ਪੱਠੇ ਦੇਖ ਲੈ, ਹਰਾ ਪਿਆ ਮੂਹਰੇ।
ਠੀਕ ਹੈ, ਤੇ ਕਹਿਣ ਦਾ ਭਾਵ 11 12 ਕਿਲੋ ਦੁੱਧ ਪਾਉਣ ਵਾਲੀ ਝੋਟੀ ਹੈਗੀ ਆ ਜਮਾ।
ਹਾਂਜੀ, ਮੂਹਰੇ ਦੇਖ ਲੈ, ਆਪਾਂ ਹਰਾ ਹੀ ਪਾਇਆ ਹੁਣ।
ਸੋ ਵੀਰ, ਸੋ ਬਹੁਤ ਵੀ ਡਿਮਾਂਡ ਕਰਦੇ ਕਿ ਮੀਨੀ ਝੋਟੀ ਲੈਣੇ ਤੇ ਬਾਕੀ ਬੱਚਾ ਦੇਖੋ ਯਾਰ, ਮੇਲ ਕਾਫ ਕੱਟਾ, ਕਿਆ ਬਾਤ ਹੈ। ਕਿਸੇ ਚੰਗੇ ਸੀਮਨ ਦਾ, ਆਪਾਂ ਨੂੰ ਪਤਾ ਹੈਗਾ ਸੀਮਨ ਦਾ ਦੌਰ ਚੰਗੇ ਚੱਲਦਾ ਹੈਗਾ। ਤੇ ਸਿੰਗ ਦੋਨੇ ਹਿਲਦੇ ਆ, ਸੂਆ ਦੂਜਾ ਸੂਈ ਆ ਹਨਾ ਜੀ।
ਹਾਂਜੀ ਹਾਂਜੀ।
ਤੇ ਲੇਵਾ ਵਗੈਰਾ ਦੇਖੋ, ਤੇ ਲੇਵੇ ਦੀ ਬਾਪੂ ਪੂਰੀ ਸਾਫ ਸੁਥਰੀ ਹੈ ਜਮਾ।
ਹਾਂਜੀ ਹਾਂਜੀ।
ਮੁੱਲ ਕੀ ਰੱਖਿਆ ਤੇ ਵੇਚਣ ਵਾਲਾ?
ਇਹਦਾ ਮੁੱਲ 1.15, ਇਹਦੇ ਵਿੱਚੋਂ ਮਾਨਤਾਨ ਹੋਊ।
ਸੋ 1,15,000 ਰੁਪਏ ਕੀਮਤ ਆ। ਮੀਨੀ ਝੋਟੀ ਸਿੰਗ ਹਿਲਦੇ, ਦੂਜਾ ਸੂਆ ਸੂਈ ਵੀ ਆ ਤਾਜੀ, 1.15 ਇਹਦੀ ਹੈਗੀ ਆ ਡਿਮਾਂਡ। ਸੋ ਕੱਦ ਕਾਠ ਦੇਖੋ ਯਾਰ, ਸੋਹਣਾ ਸਾਫ ਸੁਥਰਾ, ਪੂਰੀ ਹੁੰਦੜ ਹੇਲ, ਜਿੰਦ ਜਾਨ ਵਾਲੀ ਝੋਟੀ ਆ ਜਮਾ। 1.15 ਚ ਮਾਨਦਾਨ ਹੋ ਜੂ ਤੇ 9 ਕਿਲੋ ਦੇ ਆਸ-ਪਾਸ ਦੁੱਧ ਹੁਣ ਚੋਣ ਵਾਲਾ ਜਮਾ ਹਾਜ਼ਰ ਆ ਜਮਾ।
ਹਾਂਜੀ। ਪਮਾ 2 ਲੱਖ ਚੋਲੇ।
ਸੋ ਬੱਚਾ ਮੇਲ ਕਾਫ ਕੱਟਾ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਬਰੀਡ ਵਾਲਾ ਕੱਟਾ ਹੈਗਾ ਤੇ 1.15 ਡਿਮਾਂਡ ਆ। ਤਿੰਨ ਨਗ ਵਿਕਰੀ ਜਿਹੜਾ ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਸਭ ਦਾ ਤਹਿ।